میری کویتا ਸਮਰਪਿਤ ਹੈ ਵੜੈਚ ਸਾਹਿਬ ਨੂੰ, ਚੌਧਰੀ ਸਾਹਿਬ ਨੂੰ, ਸੋਹਣੀ ਕੁੜੀ ਤਾਹਿਰਾ ਨੂੰ ਤੇ ਸੁਨੱਖੇ ਗੱਭਰੂ ਮੇਰੇ ਪੁੱਤ ਹੁਸੈਨ ਅਕਬਰ ਨੂੰ। ਔਰ ਮੈਂ ਸ਼ੁਕਰਗੁਜ਼ਾਰ ਹਾਂ ਕਥੂਰੀਆ ਸਾਹਿਬ ਤੁਹਾਡੀ, ਜਿਨ੍ਹਾਂ ਨੇ ਸਬੱਬ ਬਣਾਇਆ ਹਮਸਾਏ ਮਾਂ ਪਿਓ ਜਾਇਆਂ ਨੂੰ ਇੰਨੇ ਨੇੜਿਓਂ ਮਿਲਣ ਦਾ। ਅੱਧੇ ਅਧੂਰੇ ਹੋਈਏ ਪੂਰੇ। ਮੈਂ ਤੇਜ਼ ਤੇਜ਼ ਕਵਿਤਾ ਪੜ੍ਹਾਂਗੀ, ਥੋੜ੍ਹੀ ਲੰਬੀ ਹੈ। ਮਿਲ ਰਹੇ ਹਾਂ, ਜੁੜ ਰਹੇ ਹਾਂ, ਮਿਲ ਰਹੇ ਹਾਂ, ਜੁੜ ਰਹੇ ਹਾਂ, ਵਧ ਰਹੀਆਂ ਸਾਂਝਾਂ ਦਿਨ ਬਦਿਨ। ਸਾਡੇ ਦੁੱਖ ਸੁੱਖ ਸਾਂਝੇ, ਮੁਹੱਬਤਾਂ ਪੀੜ੍ਹੀਆਂ। ਸਾਡੀ ਇੱਕ ਹੀ ਕਹਾਣੀ ਹੈ, ਸਾਡੀ ਇੱਕ ਹੀ ਕਹਾਣੀ ਹੈ, ਕੋਈ ਚੜ੍ਹਦਾ ਨਹੀਂ ਨਾ ਲਹਿੰਦਾ, ਸਾਂਝਾ ਹੈ ਪੰਜਾਬ ਸਾਡਾ। ਅਸੀਂ ਸਹਿਕਦੇ ਵਿਛੜਿਆਂ ਨੂੰ ਮਿਲਣ ਖਾਤਰ, ਅਸੀਂ ਸਹਿਕਦੇ ਵਿਛੜਿਆਂ ਨੂੰ ਮਿਲਣ ਖਾਤਰ, ਸਿਆਸਤਾਂ ਵਿਛਾਈ ਕੰਡਿਆਲੀ ਤਾਰ ਹਰ ਪਾਸੇ। ਸਰੇ ਰਾਹ ਮੈਨੂੰ ਇੰਜ ਪਿਆ ਭਾਸੇ, ਸਰੇ ਰਾਹ ਮੈਨੂੰ ਇੰਜ ਪਿਆ ਭਾਸੇ, ਕਿਸੇ ਬੇਘਰੇ ਨੂੰ ਧਰਤੀ ਆਪ ਚੁੰਮਦੀ, ਖੈਰ ਪਾਵੇ ਸੱਖਣੇ ਕਾਸੇ। ਜਦੋਂ ਮੈਂ ਪਾਕਿਸਤਾਨ ਗਈ ਸੀ, ਉਦੋਂ ਦੀ ਕਵਿਤਾ ਹੈ। ਸੰਨ 47, ਸੰਨ 47 ਪਨਾਹੀ ਬਾਂਦਾ, ਰੁਲਦਾ ਖੁਲਦਾ ਡੱਕੇ ਡੋਲੇ ਖਾਂਦਾ, ਲਹੂ ਲੁਹਾਨ ਕਾਫ਼ਲਾ ਮੁੜ ਚੇਤੇ ਆਇਆ। ਹਟਕੋਰੇ ਭਰਦਿਆਂ, ਹਟਕੋਰੇ ਭਰਦਿਆਂ ਮੇਰੇ ਭਾਈਏ, ਜਦ ਵੀ ਉਹ ਖੂਨੀ ਮੰਜ਼ਰ ਦੁਹਰਾਇਆ, ਸੁੱਤਾ ਦਰਦ ਜਗਾਇਆ। ਮੈਂ ਦਰਦ ਉਸ ਦਾ ਨਾ ਸਿਰਫ਼ ਸੁਣਿਆ, ਹੁਬਕੀਂ ਹੁਬਕੀਂ ਹੱਡੀਂ ਹੰਢਾਇਆ। ਜ਼ਖ਼ਮ ਬਹੁਤ ਡੂੰਘੇ ਨੇ ਦੋਸਤੋ, ਪੀੜਾਂ ਟਸ ਟਸ ਕਰਦੀਆਂ, ਚੀਸ ਅੱਜ ਵੀ ਪੈਂਦੀ ਹੈ ਬਾਰ ਬਾਰ। ਗੱਡੇ ਤੇ ਸਵਾਰ ਮੇਰਾ ਭਾਈਆ, ਉਸ ਦੀ ਗੋਦ ਵਿੱਚ ਨਿੱਕੜਾ ਜਾਇਆ, ਬੀਬੀ ਦੀ ਗੋਦ 'ਚ ਪਾਣੀ ਦੀ ਤਿੱਪ ਨੂੰ ਤਰਸਦਾ, ਦਮ ਤੋੜਦਾ 9 ਮਹੀਨੇ ਦਾ ਇੱਕ ਬਾਲ ਤਿਹਾਇਆ। ਬੈਰਾਗ ਮਾਂ ਦਾ ਨਾ ਜਾਂਦਾ ਠੱਲਿਆ, ਕਹਿ ਤਾਂ ਦਿੱਤਾ ਭਾਈਏ ਮੋਏ ਪੁੱਤ ਦੇ ਮੋਹ ਨੇ, ਕਮਲੀਏ ਤੇਰਾ ਹੋਸ਼ ਹਵਾਸ ਮੱਲਿਆ, ਪਰ ਡਿਜਕੋਟ ਦੇ ਸਰਦਾਰ ਤੋਂ ਵੀ ਦੁੱਖ ਨਹੀਂ ਸੀ ਜਾਂਦਾ ਝੱਲਿਆ। ਮੜ੍ਹੀਆਂ ਸਪੁਰਦ ਕਰਨ ਦਾ ਨਾ ਸੀ ਵੇਲਾ, ਨਾ ਲਹੂ ਲਿਬੜੇ ਪਾਣੀਆਂ 'ਚ ਪ੍ਰਵਾਹਿਤ ਕਰਨ ਦਾ ਜੇਰਾ। ਅਜ ਵੀ ਦਿਸਦਾ ਮੈਨੂੰ ਉਹੀ ਹੌਲੀ ਹੌਲੀ ਤੁਰਦਾ ਲੱਕੜ ਦਾ ਗੱਡਾ, ਉਹੀ ਮੰਜ਼ਰ, ਸਿਸਕਦੀ ਤੜਫਦੀ ਮੇਰੀ ਦਾਦੀ ਦੀਆਂ ਬਾਹਾਂ 'ਚੋਂ ਮੇਰੇ ਚਾਚੇ ਨੂੰ ਧੂਹ। ਭਾਈਏ ਆਪਣੇ ਸਿਰ ਤੋਂ ਮੈਲ ਕੁਚੈਲਾ ਡੱਬ ਖੜੱਬਾ ਪਰਨਾ ਲਾਹਿਆ, ਜਿਗਰ ਦੇ ਟੋਟੇ ਨੂੰ ਉਸ ਲਪੇਟ, ਲਹੂ ਭਿੱਜੀ ਡੱਬ ਖੜੱਬੀ ਮਾਂ ਧਰਤੀ ਨੂੰ ਸੌਂਪ, ਮੁੜ ਕਾਫ਼ਲਾ ਤੋਰੇ ਪਾਇਆ, ਮੁੜ ਕਾਫ਼ਲਾ ਚਾਲੇ ਪਾਇਆ। ਉਸ ਕਾਫ਼ਲੇ ਵਿੱਚ, ਉਸ ਕਾਫ਼ਲੇ ਵਿੱਚ ਮੇਰੀ ਹੋਂਦ ਦਾ ਵੀ ਇੱਕ ਟੋਟਾ ਸੀ ਕਿਧਰੇ, ਤਾਂ ਹੀ ਮੈਨੂੰ ਸਭ ਕੁਝ ਚੇਤੇ, ਤਰੀਕਾਂ ਚੇਤੇ, ਮਹੀਨਾ ਯਾਦ, ਦਿਨ ਨਹੀਂ ਭੁੱਲਦਾ ਭੁਲਾਇਆ। ਕਿੰਨਾ ਡੂੰਘਾ ਸੀ ਜ਼ਖ਼ਮ, ਅਣਜੰਮੀ ਨੂੰ ਵੀ ਵਲੂੰਧਰ ਗਿਆ ਵਹਿਸ਼ੀ ਕਹਿਰ, ਸਮਾਂ ਸਥਾਨ ਕੁਝ ਵੀ ਨਾ ਭੁੱਲਦਾ। ਮੈਨੂੰ ਬਚਪਨ ਤੋਂ ਇਹੀ ਲੱਗਦਾ, ਮੈਨੂੰ ਬਚਪਨ ਤੋਂ ਇਹੀ ਲੱਗਦਾ, ਮੇਰਾ ਕੁਨਬਾ ਆਪਣੀ ਹੋਂਦ ਦਾ ਅੱਧਾ ਹਿੱਸਾ ਰਾਵੀ ਪਾਰ ਸਹਿਕਦਾ ਹੀ ਛੱਡ ਆਇਆ।
ਮਾਂ ਦੇ ਸੀਨੇ ਤੇ ਖਿੱਚੀ ਲਕੀਰ, ਮਾਂ ਦੇ ਸੀਨੇ ਤੇ ਖਿੱਚੀ ਲਕੀਰ ਆਖਰੀ ਦਮ ਤੀਕ ਧੁਰ ਅੰਦਰ ਰੜਕਦੀ, ਦਗਦੀ, ਮਗਦੀ, ਧੁਖਦੀ ਰਹੀ ਅਗਨ। ਬਾਬੇ ਨਾਨਕ ਦੇ ਕਿਰਤ ਕਰੋ ਤੇ ਵੰਡ ਛਕੋ ਦੇ ਸੁਨੇਹੜੇ ਨੂੰ ਪਰਨਾਏ ਮੇਰੇ ਪੁਰਖੇ, ਆਪਣੀਆਂ ਜੜ੍ਹਾਂ ਨੂੰ ਤਰਸਦੇ ਮੇਰੇ ਬਾਪ ਦੇ ਭਾਈ, ਚਾਚੇ, ਬਾਬੇ ਸਾਰੀ ਉਮਰ ਆਪਣੇ ਮਦਰਸੇ ਨੂੰ ਚੇਤੇ ਕਰਦੇ ਰਹੇ ਮੁਨਸ਼ੀਆਂ ਸਮੇਤ। ਮੌਲਵੀ ਗੁਲਾਮ ਰਸੂਲ ਨੂੰ, ਮੌਲਵੀ ਗੁਲਾਮ ਰਸੂਲ ਨੂੰ, ਜਿਸ ਤੋਂ ਮੇਰੇ ਬਾਪੂ ਮਾਖਿਓਂ ਮਿੱਠੀ ਉਰਦੂ ਜ਼ਬਾਨ ਸਿੱਖੀ, ਢੋਕਵੇਂ ਪਹਾੜੇ, ਮੁਹਾਰਨੀ ਤੇ ਭੁਲਾਵੇਂ ਅੱਖਰ, ਕੁੱਟਾਂ ਵੀ ਖਾਧੀਆਂ ਤੇ ਵਾਅਦੇ ਵੀ ਲਏ, ਵਤ ਉਂਗਲ ਵੀ ਕਰਸਾਂ ਤਾਂ ਉਂਗਲ ਵੱਢ ਛੋੜੀਂ। ਗਿਆਨ ਦਾ ਪੱਲਾ ਨਾ ਛੱਡਿਆ ਕਦੀ ਮੇਰੇ ਬਾਬਲ। ਆਪਣੇ ਜ਼ਹੀਨ ਮੁਰਸ਼ਦ ਮੋਏ ਹਮਸ਼ੀਰ ਦੇ ਨਾਲ ਨਾਲ ਯਾਰ ਸਦੀਕ, ਬਸ਼ੀਰ ਤੇ ਗੁਲਜ਼ਾਰ ਦੀਆਂ ਯਾਦਾਂ ਦੀ ਤਸਬੀਹ ਸਾਰੀ ਉਮਰ ਫੇਰਦਾ ਰਿਹਾ। ਜਿਸ ਅੱਧ ਅਧੂਰੇ ਹਿੱਸੇ ਲਈ ਸਹਿਕਦਾ, ਜਿਸ ਅੱਧ ਅਧੂਰੇ ਹਿੱਸੇ ਲਈ ਸਹਿਕਦਾ ਮੇਰਾ ਭਾਈਆ ਪਰਲੋਕ ਸਿਧਾਇਆ, ਮੇਰਾ ਸੋਹਣਾ ਬਾਪੂ ਮੋਇਆ। ਬਾਬਾ ਫਰੀਦ ਤੇ ਵਾਰਸ ਦੇ ਗਰਾਈਂ, ਬੁੱਲ੍ਹੇ ਸ਼ਾਹ ਦੇ ਹਮਵਤਨ, ਆਪਣੇ ਬਾਬਲ ਦੀ ਜੰਮਣ ਭੌਂ ਦੀ ਜ਼ਿਆਰਤ ਅੱਜ ਮੇਰਾ ਨਸੀਬ ਹੋਇਆ, ਅੱਜ ਮੇਰਾ ਨਸੀਬ ਹੋਇਆ। ਮੈਂ ਇੱਥੋਂ ਲੱਭਾਂਗੀ ਗੁਰੂ ਨਾਨਕ ਦਾ ਪੈਲੀ ਬੰਨਾ, ਉਸ ਦੇ ਬਲਦਾਂ ਦੀਆਂ ਟੱਲੀਆਂ ਦੀ ਟੁਨਕਾਰ, ਜਪਜੀ ਸਾਹਿਬ ਸੁਣਾਂਗੀ ਰਾਵੀ ਕੋਲੋਂ, ਜਪਜੀ ਸਾਹਿਬ ਸੁਣਾਂਗੀ ਰਾਵੀ ਕੋਲੋਂ, ਕਹਾਂਗੀ ਮੈਨੂੰ ਉਹੀ ਰਾਗ ਸੁਣਾ ਜੋ ਮਰਦਾਨਾ ਬਾਬਾ ਵਜਾਉਂਦਾ ਸੀ ਤੇਰੇ ਕੰਢੇ ਤੇ ਬੈਠ ਅਕਸਰ। ਕਿਹੜੇ ਰਾਹੀਂ ਆਇਆ ਸੀ ਭਾਈ ਲਹਿਣਾ, ਕਿਹੜੇ ਰਾਹੀਂ ਆਇਆ ਸੀ ਭਾਈ ਲਹਿਣਾ, ਪੈਦਲ ਡਾਂਡੇ ਮੀਂਢੇ, ਕਿਵੇਂ ਅੰਗਦ ਬਣੇ ਮੇਰੇ ਪਾਤਸ਼ਾਹ। ਮਿਲਾਂਗੀ ਉਹਨਾਂ ਰੂਹਾਂ ਨੂੰ, ਅੱਜ ਮਿਲੀ ਆਂ, ਸਕੂਨ ਮਿਲ ਗਿਆ, ਬਹੁਤ ਚੰਗਾ ਲੱਗ ਰਿਹਾ। ਮਿਲਾਂਗੀ ਉਹਨਾਂ ਰੂਹਾਂ ਨੂੰ ਜੋ ਚੜ੍ਹਦਿਓਂ ਉਜੜੇ ਰਾਤੋਂ ਰਾਤ, ਉਹ ਵੀ ਓਧਰ ਉਵੇਂ ਹੀ ਸਹਿਕਣ ਆਪਣਿਆਂ ਤੋਂ ਟੁੱਟੇ, ਜੜ੍ਹਾਂ ਤੋਂ ਉਖੜੇ ਮੇਰੇ ਬਾਬੇ ਵਰਗੇ ਬਾਬੇ। ਅਰਦਾਸ ਕਰਾਂਗੀ, ਅਰਦਾਸ ਕਰਾਂਗੀ, ਦੁਆ ਕਰਾਂਗੀ, ਅਰਦਾਸ ਕਰਾਂਗੀ, ਦੁਆ ਕਰਾਂਗੀ, ਹੱਦਾਂ ਸਰਹੱਦਾਂ ਦੇ ਹੁੰਦਿਆਂ ਬੰਦ ਨਾ ਹੋਣ ਬੂਹੇ, ਲੱਗਣ ਨਾ ਕੁੰਡੇ ਜੰਦਰੇ, ਸੀਨਿਆਂ 'ਚ ਧੁਖਣ ਅੱਗਾਂ, ਸ਼ਾਲਾ ਅਸੀਂ ਅੱਧੇ ਅਧੂਰੇ, ਸ਼ਾਲਾ ਅਸੀਂ ਅੱਧੇ ਅਧੂਰੇ, ਕਦੀ ਤਾਂ ਹੋ ਜਾਈਏ ਪੂਰੇ, ਕਦੀ ਤਾਂ ਹੋ ਜਾਈਏ।
ਕੌਣ ਵਿਛੜੇ ਯਾਰ ਮਿਲਾਵਦਾ ਏ। ਐਸਾ ਕੋਈ ਨਾ ਮਿਲਿਆ, ਮੈਂ ਢੂੰਡ ਥੱਕੀ।
ਹੋ ਜਿਹੜਾ ਗਿਆਨ ਮੋੜ ਲਿਆਂਵਦਾ ਏ, ਸਾਡੇ ਚੰਮ ਦੀਆਂ ਜੁੱਤੀਆਂ ਕਰੇ ਸੋਈ, ਜਿਹੜਾ ਜੀਉ ਦਾ ਰੋਗ ਗਵਾਂਵਦਾ ਏ। ਭਲਾ ਦੱਸ ਖਾਂ ਚਿਰੀਂ ਵਿਛੁੰਨਿਆਂ ਨੂੰ ਕਦੋਂ ਰੱਬ ਸੱਚਾ ਘਰੀਂ ਲਿਆਂਵਦਾ ਏ। ਮੇਰਾ ਜਿਊ ਜਾਮਾ ਜਿਹੜਾ ਆਣ ਵੇਲੇ, ਸਿਰ ਸਦਕਾ ਉਸ ਦੇ ਨਾਮ ਦਾ ਏ। ਭਲਾ ਮੋਏ ਤੇ ਵਿਛੜੇ ਕੌਣ ਮਿਲੇ? ਹੋ ਐਵੇਂ ਜੀਵੜਾ ਲੋਕ ਵਲਾਂਵਦਾ ਏ। ਇੱਕ ਬਾਜ਼ ਤੋਂ ਕਾਂਗ ਨੇ ਕੂੰਜ ਖੋਹੀ, ਵੇਖਾਂ ਚੁੱਪ ਹੈ ਯਾ ਕੁਰਲਾਂਵਦਾ ਏ। ਓ ਦੁੱਖਾਂ ਵਾਲਿਆਂ ਨੂੰ ਗੱਲਾਂ ਸੁੱਖ ਦੀਆਂ ਦੇ, ਕਿੱਸੇ ਜੋੜ ਜਹਾਨ ਸੁਣਾਵਦਾ ਏ। ਇੱਕ ਜੱਟ ਦੇ ਖੇਤ ਨੂੰ ਅੱਗ ਲੱਗੀ, اک جٹ دے کھیت نوں اگ لگی، ویکھاں آن کے کدوں بجھاوندا ای۔ دیواں چوریاں گھیو دے بال دیوے۔ او وارث شاہ جے سناں میں آوندا اے۔
ہاں، بہت شکریہ طاہرہ۔ تے پردھانگی منڈل دی اجازت نال، ساڈے کولوں لہندے پنجاب ولوں تجمل کلیم جی دا ہنے تھوڑی دیر پہلاں ساڈے توں وچھوڑا سی اوہناں نال ہویا ساڈے کولوں، تے میں اوہناں دی اک غزل، چھوٹی بحر دی غزل ہے، اوہ تہاڈے نال ساریاں نال سانجھی کردی ہاں۔ دل دا شیشہ صاف تے نہیں نا، دل دا شیشہ صاف تے نہیں نا، توں فیر کیتا معاف تے نہیں نا۔ دل دا شیشہ صاف تے نہیں نا۔ توں کیوں ہجر سزاواں دیویں، توں کیوں ہجر سزاواں دیویں، تیرے ہتھ انصاف تے نہیں نا۔ دل دا شیشہ صاف تے نہیں نا، دل دا شیشہ صاف تے نہیں نا۔ پریاں ہر اک تھاں ہوندیاں نیں، پریاں ہر اک تھاں ہوندیاں نیں، جھنگ دے وچ ਕਾਫ تے نہیں نا، دل ਦਾ ਸ਼ੀਸ਼ਾ ਸਾਫ਼ ਤੇ ਨਹੀਂ ਨਾ, ਦਿਲ ਦਾ ਸ਼ੀਸ਼ਾ ਸਾਫ਼ ਤੇ ਨਹੀਂ ਨਾ। ਮੇਰੇ ਲੀੜੇ ਰਤ ਭਰੇ ਨੇ, ਮੇਰੇ ਲੀੜੇ ਰਤ
ਬਿਨਾਂ ਪੁੱਛੇ ਹੀ ਤੁਰ ਪਵੋ, ਮੈਂ ਦੀਵਾ ਬਾਲ ਦਿੱਤਾ ਹੈ। ਤੇ ਸੁੰਨੇ ਸ਼ਹਿਰ ਨੂੰ ਇੱਕ ਤਾਰਿਆਂ ਦਾ ਥਾਲ ਦਿੱਤਾ ਹੈ। ਬਿਨਾਂ ਪੁੱਛੇ ਹੀ ਤੁਰ ਪਵੋ, ਮੈਂ ਦੀਵਾ ਬਾਲ ਦਿੱਤਾ ਹੈ। ਤੇ ਸੁੰਨੇ ਸ਼ਹਿਰ ਨੂੰ ਇੱਕ ਤਾਰਿਆਂ ਦਾ ਥਾਲ ਦਿੱਤਾ ਹੈ। ਬਣੀ ਹਾਂ ਚਾਨਣੀ ਮੱਥੇ ਤੇ ਲਾ ਕੇ ਚੰਨ ਦਾ ਟਿੱਕਾ। ਬਣੀ ਹਾਂ ਚਾਨਣੀ ਮੱਥੇ ਤੇ ਲਾ ਕੇ ਚੰਨ ਦਾ ਟਿੱਕਾ। ਮੈਂ ਆਪਣੇ ਸਿਰ ਤੋਂ ਲਾਹ ਅੱਜ ਨ੍ਹੇਰਿਆਂ ਦਾ ਜਾਲ ਦਿੱਤਾ ਹੈ। ਮੈਂ ਆਪਣੇ ਸਿਰ ਤੋਂ ਲਾਹ ਅੱਜ ਨ੍ਹੇਰਿਆਂ ਦਾ ਜਾਲ ਦਿੱਤਾ ਹੈ। ਕੋਈ ਝੱਖੜ ਵੀ ਮੇਰੇ ਉੱਤੇ ਭਾਰੂ ਹੋ ਨਹੀਂ ਸਕਿਆ। ਕੋਈ ਝੱਖੜ ਵੀ ਮੇਰੇ ਉੱਤੇ ਭਾਰੂ ਹੋ ਨਹੀਂ ਸਕਿਆ। ਥਿੜਕਦੇ ਪੈਰਾਂ ਨੂੰ ਮੈਂ ਇਸ ਤਰ੍ਹਾਂ ਸੁਰਤਾਲ ਦਿੱਤਾ ਹੈ। ਥਿੜਕਦੇ ਪੈਰਾਂ ਨੂੰ ਮੈਂ ਇਸ ਤਰ੍ਹਾਂ ਸੁਰਤਾਲ ਦਿੱਤਾ ਹੈ। ਉਹ ਤੁਰਿਆ, ਡਿੱਗਿਆ ਤੇ ਉੱਠ ਕੇ ਤੁਰਿਆ ਫੇਰ ਮੰਜ਼ਿਲ ਵੱਲ। ਉਹ ਤੁਰਿਆ, ਡਿੱਗਿਆ ਤੇ ਉੱਠ ਕੇ ਤੁਰਿਆ ਫੇਰ ਮੰਜ਼ਿਲ ਵੱਲ। ਜਿਹਨੇ ਕਦਮਾਂ ਦੀ ਆਹਟ ਨੂੰ ਨਵਾਂ ਇਕਬਾਲ ਦਿੱਤਾ ਹੈ, ਜਿਹਨੇ ਕਦਮਾਂ ਦੀ ਆਹਟ ਨੂੰ ਨਵਾਂ ਇਕਬਾਲ ਦਿੱਤਾ ਹੈ। ਹਨੇਰਾ ਹੂੰਝਦੀ ਜਾਂਦੀ ਹੈ ਇੱਕ ਚਾਨਣ ਦੀ ਲਾਟ ਇੱਥੇ। ਹਨੇਰਾ ਹੂੰਝਦੀ ਜਾਂਦੀ ਹੈ ਇੱਕ ਚਾਨਣ ਦੀ ਲਾਟ ਇੱਥੇ। ਕਿਸੇ ਨੇ ਦੀਪ ਚਰਬੀ ਪਾ ਕੇ ਐਸਾ ਬਾਲ ਦਿੱਤਾ ਹੈ। ਕਿਸੇ ਨੇ ਦੀਪ ਚਰਬੀ ਪਾ ਕੇ ਐਸਾ ਬਾਲ ਦਿੱਤਾ ਹੈ। ਤੁਰੀ ਹਾਂ ਨ੍ਹੇਰੀਆਂ ਵਿੱਚ ਲਾਟ ਜਗਦੀ ਲੈ ਕੇ ਝੋਲੀ ਵਿੱਚ। ਤੁਰੀ ਹਾਂ ਨ੍ਹੇਰੀਆਂ ਵਿੱਚ ਲਾਟ ਜਗਦੀ ਲੈ ਕੇ ਝੋਲੀ ਵਿੱਚ। ਮੈਂ ਚਾਨਣ ਵੰਡਿਆ ਹੈ, ਭਾਵੇਂ ਪੱਲਾ ਜਾਲ ਦਿੱਤਾ ਹੈ। ਮੈਂ ਚਾਨਣ ਵੰਡਿਆ ਹੈ, ਭਾਵੇਂ ਪੱਲਾ ਜਾਲ ਦਿੱਤਾ ਹੈ। ਕੋਈ ਝੱਖੜ ਵੀ ਮੇਰੇ ਉੱਤੇ ਹੋ ਨਹੀਂ ਸਕਿਆ ਭਾਰੂ। ਥਿੜਕਦੇ ਪੈਰਾਂ ਨੂੰ ਮੈਂ ਇਸ ਤਰ੍ਹਾਂ ਸੁਰਤਾਲ ਦਿੱਤਾ ਹੈ। ਮੈਂ ਇਸ ਤਰ੍ਹਾਂ ਸੁਰਤਾਲ ਦਿੱਤਾ ਹੈ।
ਇਹ ਚੇਅਰਮੈਨ ਸਾਹਿਬ ਨੇ ਲਿਖੀ ਹੈ।
ਇਹਨਾਂ ਨੂੰ
ਮੈਂ ਕੁਝ ਅੰਤਰਰਾਸ਼ਟਰੀ ਰਾਜਨੀਤੀ ਵੱਲ ਤੁਹਾਡਾ ਧਿਆਨ ਦਿਵਾਵਾਂਗਾ ਔਰ ਮੇਰੀ ਨਜ਼ਮ ਦਾ ਨਾਮ ਹੈ ਸ਼ੀਸ਼ੇ ਦਾ ਘਰ।
اپنا گھر وی جیکر، اپنا گھر وی جیکر شیشے ਦਾ ਹੋਵੇ ਤਾਂ ਦੂਜੇ ਦੇ ਘਰ ਵੱਲ ਕਦੀ ਪੱਥਰ ਨਾ ਮਾਰੋ। ਆਪਣਾ ਘਰ ਵੀ ਜੇਕਰ ਸ਼ੀਸ਼ੇ ਦਾ ਹੋਵੇ ਤਾਂ ਦੂਜੇ ਦੇ ਘਰ ਵੱਲ ਕਦੀ ਪੱਥਰ ਨਾ ਮਾਰੋ। ਹਿਟਲਰਵਾਦੀ ਨੇਤਨਯਾਹੂ ਨੇ ਜੇਕਰ ਇਹ ਗੱਲ ਕਦੀ ਸੁਣੀ ਹੁੰਦੀ ਤਾਂ ਉਹ ਵੀ ਨਿਹੱਥੇ ਮਾਸੂਮ ਫਲਸਤੀਨ ਲੋਕਾਂ ਦੇ ਘਰਾਂ ਤੇ ਬੰਬਾਂ ਦੀ ਵਰਖਾ ਕਰ ਕੇ ਉਹਨਾਂ ਦਾ ਸਭ ਕੁਝ ਮਲੀਆ ਮੇਟ ਨਾ ਕਰਦਾ। ਉਹਨਾਂ ਨੂੰ ਭੁੱਖੇ ਪਿਆਸੇ ਮਰਨ ਲਈ ਖੁੱਲ੍ਹੇ ਆਸਮਾਨ ਹੇਠ ਨਾ ਸੁੱਟਦਾ। ਮਾਸੂਮਾਂ ਬੇਗੁਨਾਹਾਂ ਦੇ ਖੂਨ ਨਾਲ ਖੇਡ ਕੇ ਹੋਲੀ ਹੰਕਾਰੀਆਂ ਵਾਂਗੂੰ ਥਾਂ ਥਾਂ ਬੁੱਕਦਾ ਨਾ ਫਿਰਦਾ। ਹੁਣ ਜਦ ਗੁਆਂਢੀ ਮੁਲਕ ਈਰਾਨ ਵੱਲ ਵੀ, ਹੁਣ ਜਦ ਗੁਆਂਢੀ ਮੁਲਕ ਈਰਾਨ ਵੱਲ ਵੀ ਉਸ ਨੇ ਆਪਣੀ ਵਿਗੜੀ ਹੋਈ ਆਦਤ ਕਰ ਕੇ ਪੱਥਰ ਸੁੱਟੇ ਤਾਂ ਅੱਗੋਂ ਉੱਤਰ ਵਿੱਚ ਇਜ਼ਰਾਈਲ ਦੀਆਂ ਗਗਨ ਛੂੰਹਦੀਆਂ ਇਮਾਰਤਾਂ ਉੱਤੇ ਬਲਿਸਟਿਕ ਮਿਜ਼ਾਈਲਾਂ ਦੀ ਵਰਖਾ ਹੋਣ ਲੱਗ ਪਈ। ਨੇਤਨਯਾਹੂ ਅਤੇ ਉਸ ਦੇ ਜੰਗਬਾਜ਼ ਜੁੰਡਲੀ ਦੇ ਯਾਰਾਂ ਲਈ, ਜੋ ਹੁਣ ਤੱਕ ਮਹਿਜ਼ ਹਾਸੇ ਠੱਠੇ ਲਈ ਇੱਕ ਜੰਗੀ ਖੇਡ ਬਣੀ ਹੋਈ ਸੀ, ਹੁਣ ਹਕੀਕਤ ਵਿੱਚ ਬਦਲਣ ਲੱਗੀ ਸੀ। ਹੁਣ ਮਹਿਜ਼ ਇੱਕ ਹਾਸੇ ਠੱਠੇ ਵਾਲੀ ਸ਼ੁਗਲੀ ਨਾਟਕ ਦੀ ਥਾਂ ਤਰਾਸਦਿਕ ਨਾਟਕ ਬਣਨ ਲੱਗੀ ਸੀ। ਹੁਣ ਇਹ ਜੰਗੀ ਖੇਡ ਡਰ, ਭੈ, ਚਿੰਤਾ ਦਾ ਕਾਰਨ ਬਣ ਚੁੱਕਾ ਸੀ। ਨਸਲਵਾਦੀ ਕਾਤਲ ਗੁਨਾਹਗਾਰਾਂ ਲਈ ਆਦਮ ਬੋ, ਆਦਮ ਬੋ ਕਰਨ ਦੀ ਜੋ ਮਹਿਜ਼ ਇੱਕ ਖੇਡ ਬਣ ਚੁੱਕੀ ਸੀ, ਹੁਣ ਤੇਲ ਅਵੀਵ, ਯਰੂਸ਼ਲਮ, ਹਾਇਫਾ ਚੋਂ ਉੱਠਦੀਆਂ ਅੱਗ ਦੀਆਂ ਆਸਮਾਨ ਛੂੰਹਦੀਆਂ ਲਾਟਾਂ ਤੱਕ ਕੇ ਅੱਖਾਂ ਚੋਂ ਲਹੂ ਚੋਣ ਦੀ ਦਹਿਸ਼ਤ ਬਣ ਚੁੱਕੀ ਸੀ।
Brar, ਲੜੀ ਜਾਣਾ ਏਂ, ਮੇਰੇ ਲਈ ਲੜੇਂ ਤਾਂ ਜਾਣਾਂ। ਘੂਰੀਆਂ ਵੱਟ ਵੱਟ ਵੇਖਣਾ ਏਂ, ਨਜ਼ਰਾਂ ਪੜ੍ਹ ਲਵੇਂ ਤਾਂ ਜਾਣਾਂ।
ਲਫ਼ਜ਼ਾਂ ਦੇ ਤੀਰ ਜੋ ਚੁਭੋਨਾ ਏਂ, ਲਫ਼ਜ਼ਾਂ ਦੇ ਤੀਰ ਜੋ ਚੁਭੋਨਾ ਏਂ, ਫੁੱਲ ਦੀ ਨਾਜ਼ੁਕੀ ਸਮਝੇਂ ਤਾਂ ਜਾਣਾਂ। ਮਾਲਕ ਬਣਿਆ ਫਿਰਨਾ ਏਂ, ਸੰਗੀ ਸਾਥੀ ਸਮਝੇਂ ਤਾਂ ਜਾਣਾਂ। ਰੂਹ ਨੂੰ ਦਿੱਤੀਆਂ ਕਿੰਨੀਆਂ ਪੀੜਾਂ, ਆਪ ਹਰ ਲਵੇਂ ਤਾਂ ਜਾਣਾਂ। ਮੇਰੇ ਚਿਹਰੇ ਦੇ ਹਾਸਿਆਂ ਦੇ ਵਿੱਚ, ਤਾਹਿਰਾ, ਮੇਰੇ ਚਿਹਰੇ ਦੇ ਹਾਸਿਆਂ ਦੇ ਵਿੱਚ ਲੁਕੇ ਜ਼ਖ਼ਮ ਪਛਾਣੇਂ ਤਾਂ ਜਾਣਾਂ। ਅਰੇ ਦੁਨੀਆ ਪਿੱਛੇ ਲਾਈ ਫਿਰਨਾ ਏਂ, ਮੇਰਾ ਸਾਥ ਦੇਵੇਂ ਤਾਂ ਜਾਣਾਂ।
ਦੂਰ ਵਸ ਗਏ ਸੱਤ ਸਮੁੰਦਰਾਂ ਤੋਂ, ਦੂਰ ਵਸ ਗਏ ਸੱਤ ਸਮੁੰਦਰਾਂ ਤੋਂ, ਸਾਡੀ ਰੂਹ ਤਾਂ ਵਿੱਚ ਪੰਜਾਬ ਦੇ ਨੇ। ਦੂਰ ਵਸ ਗਏ ਸੱਤ ਸਮੁੰਦਰਾਂ ਤੋਂ, ਸਾਡੀ ਰੂਹ ਤਾਂ ਵਿੱਚ ਪੰਜਾਬ ਦੇ ਹੈ। ਜਿਸਮ ਫਿਰਦੇ ਦੂਰ ਦੁਰਾਡਿਆਂ ਤੇ, ਆਉਂਦੇ ਖਾਬ ਤਾਂ ਨਿਤ ਪੰਜਾਬ ਦੇ। ਜਿਸਮ ਫਿਰਦੇ ਦੂਰ ਦੁਰਾਡਿਆਂ ਤੇ, ਆਉਂਦੇ ਖਾਬ ਤਾਂ ਨਿਤ ਪੰਜਾਬ ਦੇ ਨੇ। ਤੈਨੂੰ ਕਿੱਦਾਂ ਪੰਜਾਬ ਮੈਂ ਭੁੱਲ ਜਾਵਾਂ, ਤੈਨੂੰ ਕਿੱਦਾਂ ਪੰਜਾਬ ਮੈਂ ਭੁੱਲ ਜਾਵਾਂ, ਇਹ ਭੁੱਲ ਤਾਂ ਕਦੀ ਨਹੀਂ ਹੋ ਸਕਦੀ। ਸੁਖੀ ਵਸੇ ਜੇ ਸੋਹਣਾ ਪੰਜਾਬ ਮੇਰਾ, ਮੇਰੀ ਆਤਮਾ ਕਦੀ ਨਹੀਂ ਰੋ ਸਕਦੀ, ਮੇਰੀ ਆਤਮਾ ਕਦੀ ਨਹੀਂ ਰੋ ਸਕਦੀ। ਤੈਨੂੰ ਨਜ਼ਰਾਂ ਨੇ ਕਿਸ ਦੀਆਂ ਲੱਗ ਗਈਆਂ, ਤੈਨੂੰ ਨਜ਼ਰਾਂ ਨੇ ਕਿਸ ਦੀਆਂ ਲੱਗ ਗਈਆਂ, ਰੰਗਤ ਉੱਡ ਕਿਉਂ ਗਈ ਤੇਰੇ ਆਬ ਦੀ ਏ। ਰੂਹ ਡੀਕ ਲਈ ਕਿਹੜੇ ਨਾਗ ਕਾਲੇ, ਡੰਗੀ ਡਾਲੀ ਕਿਉਂ ਗਈ ਗੁਲਾਬ ਦੀ ਏ। ਰੰਗ ਪੁੱਤਾਂ ਦੇ ਪੀਲੇ ਤੇ ਜ਼ਰਦ ਹੋਏ, ਰੰਗ ਪੁੱਤਾਂ ਦੇ ਪੀਲੇ ਤੇ ਜ਼ਰਦ ਹੋਏ, ਐਸਾ ਨਸ਼ਿਆਂ ਨੇ ਹੈ ਪਾਇਆ ਘੇਰਾ। ਧੀ ਆਪਣੀ ਵੀ ਕੋਈ ਨਾ ਜਾਣੇ, ਕਿੱਦਾਂ ਕਹਾਂ ਕਿ ਇਹ ਪੰਜਾਬ ਮੇਰਾ। ਰੰਗ ਪੁੱਤਾਂ ਦੇ ਪੀਲੇ ਤੇ ਜ਼ਰਦ ਹੋਏ, ਐਸਾ ਨਸ਼ਿਆਂ ਨੇ ਹੈ ਪਾਇਆ ਘੇਰਾ। ਧੀ ਭੈਣ ਵੀ ਆਪਣੀ ਨਾ ਜਾਣੇ, ਕਿੱਦਾਂ ਕਹਾਂ ਕਿ ਇਹ ਪੰਜਾਬ ਮੇਰਾ। ਆ ਆ ਤੂੰ ਮੇਰੇ ਫਿਰ ਨਾਨਕ, ਆ ਆ ਤੂੰ ਮੇਰੇ ਫਿਰ ਨਾਨਕ, ਮੇਥੋਂ ਰੱਖਿਆ ਨਹੀਂ ਜਾਂਦਾ ਹੋਰ ਜੇਰਾ, ਮੇਥੋਂ ਰੱਖਿਆ ਨਹੀਂ ਜਾਂਦਾ ਹੋਰ ਜੇਰਾ, ਮੇਥੋਂ ਰੱਖਿਆ ਨਹੀਂ ਜਾਂਦਾ ਹੋਰ।
ਪ੍ਰਭਾਵੀ ਮੰਡਲ ਦੇ ਦੋਸਤੋ, ਕਵਿਤਾ ਹੈ ਇੱਕ ਖੰਡਰ ਸ਼ਹਿਰ ਦੀ ਗਾਥਾ।
ਮੀਲਾਂ ਤੱਕ ਬੰਜਰ ਹੋਈ ਧਰਤ, ਦੂਰ ਦੂਰ ਤੱਕ ਫੈਲੇ ਹੋਏ ਮਾਰੂਥਲ, ਖੰਡਰ ਹੋਏ ਸ਼ਹਿਰ, ਦੂਰ ਦੂਰ ਤੱਕ ਆਕਾਸ਼ ਤੇ ਚੜ੍ਹੀ ਹੋਈ ਗਹਿਰ, ਇੱਕ ਗਾਈਡ ਟ੍ਰਿਪ ਤੇ ਆਏ ਹੋਏ ਆਪਣੇ ਬੱਚਿਆਂ ਨੂੰ ਦੱਸ ਰਹਿਆ ਸੀ। ਮੀਲਾਂ ਤੱਕ ਬੰਜਰ ਹੋਈ ਧਰਤ, ਦੂਰ ਦੂਰ ਤੱਕ ਫੈਲੇ ਮਾਰੂਥਲ, ਖੰਡਰ ਹੋਏ ਸ਼ਹਿਰ, ਦੂਰ ਦੂਰ ਤੱਕ ਆਕਾਸ਼ ਤੇ ਚੜ੍ਹੀ ਹੋਈ ਗਹਿਰ, ਇੱਕ ਗਾਈਡ ਟ੍ਰਿਪ ਤੇ ਆਏ ਹੋਏ ਆਪਣੇ ਬੱਚਿਆਂ ਨੂੰ ਦੱਸ ਰਿਹਾ ਸੀ ਕਿ ਇਹ ਜੋ ਤੁਸੀਂ ਦੇਖ ਰਹੇ ਹੋ ਨਾ ਬੱਚਿਓ, ਇਹ ਜੋ ਖੰਡਰ ਹੋਏ ਘਰ ਨੇ, ਇਹ ਜੋ ਬੰਜਰ ਹੋਈ ਧਰਤ ਹੈ, ਇਹ ਜੋ ਮੀਲਾਂ ਤੱਕ ਫੈਲਿਆ ਹੋਇਆ ਰੇਗਿਸਤਾਨ ਹੈ। ਇਹ ਜੋ ਤੁਸੀਂ ਦੇਖ ਰਹੇ ਹੋ ਨਾ ਬੱਚਿਓ, ਇਹ ਜੋ ਖੰਡਰ ਹੋਏ ਘਰ ਨੇ, ਇਹ ਜੋ ਬੰਜਰ ਹੋਈ ਧਰਤੀ ਹੈ, ਇਹ ਜੋ ਮੀਲਾਂ ਤੱਕ ਫੈਲਿਆ ਹੋਇਆ ਰੇਗਿਸਤਾਨ ਹੈ, ਇੱਥੇ ਕਦੇ ਦਰਿਆ ਵਗਦੇ ਸਨ। ਇੱਥੇ ਕਦੇ ਦਰਿਆ ਵਗਦੇ ਸਨ, ਇੱਥੇ ਪੰਛੀ ਚਹਿਚਹਾਉਂਦੇ, ਭੰਗੜੇ ਪੈਂਦੇ, ਲੋਕ ਮਸਤੀ ਵਿੱਚ ਗੀਤ ਗਾਉਂਦੇ। ਇੱਥੇ ਮੀਲਾਂ ਤੱਕ ਜੰਗਲ ਸਨ, ਲੋਕ ਖੇਤੀ ਕਰਦੇ, ਚਸ਼ਮੇ ਸਨ, ਦਰਿਆ ਸਨ ਵਗਦੇ। ਇੱਥੇ ਮੀਂਹ ਪੈਂਦੇ ਤਾਂ ਧਰਤੀ ਖਿੜ ਪੈਂਦੀ, ਫੁੱਲ ਹੱਸਣ ਲੱਗਦੇ, ਬਨਸਪਤੀ ਮਹਿਕ ਪੈਂਦੀ। ਫੇਰ ਹੌਲੀ ਹੌਲੀ ਇਸ ਧਰਤ ਦੇ ਬਸ਼ਿੰਦਿਆਂ ਦੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ। ਫੇਰ ਹੌਲੀ ਹੌਲੀ ਇਸ ਧਰਤ ਦੇ ਬਸ਼ਿੰਦਿਆਂ ਦੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ, ਉਹਨਾਂ ਵੱਢ ਸੁੱਟੇ ਜੰਗਲ, ਕੰਕਰੀਟ ਉਸਾਰ ਲਏ, ਦਰਿਆਵਾਂ ਦੀ ਰੇਤ ਨਿਗਲ ਲਈ। ਫੇਰ ਹੌਲੀ ਹੌਲੀ ਇਸ ਧਰਤ ਦੇ ਬਸ਼ਿੰਦਿਆਂ ਨੂੰ ਪਤਾ ਨਹੀਂ ਕੀ ਹੋਇਆ ਕਿ ਉਹਨਾਂ ਵੱਢ ਸੁੱਟੇ ਜੰਗਲ, ਕੰਕਰੀਟ ਉਸਾਰ ਲਏ, ਦਰਿਆਵਾਂ ਦੀ ਰੇਤ ਨਿਗਲ ਲਈ, ਹਵਾ ਨੂੰ ਦੂਸ਼ਿਤ ਕੀਤਾ ਰੱਜ ਕੇ, ਪਾਣੀਆਂ ਵਿੱਚ ਘੋਲ ਦਿੱਤਾ ਜ਼ਹਿਰ, ਜ਼ਮੀਨ ਨੂੰ ਕਰ ਦਿੱਤਾ ਧੁਰ ਤੱਕ ਬਾਂਝ। ਹੌਲੀ ਹੌਲੀ ਦਰਿਆ ਸੁੱਕਣ ਲੱਗੇ, ਸੋਮੇ ਮੁੱਕਣ ਲੱਗੇ। ਹੌਲੀ ਹੌਲੀ ਦਰਿਆ ਸੁੱਕਣ ਲੱਗੇ, ਸੋਮੇ ਮੁੱਕਣ ਲੱਗੇ, ਜੰਗਲ ਕੰਕਰੀਟ ਵਿੱਚ ਬਦਲ ਗਏ, ਪੌਣਾਂ ਵਿੱਚੋਂ ਆਕਸੀਜਨ ਮੁੱਕ ਗਈ, ਬੱਦਲਾਂ ਨੇ ਵਰ੍ਹਨਾ ਛੱਡ ਦਿੱਤਾ, ਚਿੜੀਆਂ ਖਤਮ ਹੋਈਆਂ ਸਭ ਤੋਂ ਪਹਿਲਾਂ। ਹੌਲੀ ਹੌਲੀ ਦਰਿਆ ਸੁੱਕਣ ਲੱਗੇ, ਸੋਮੇ ਮੁੱਕਣ ਲੱਗੇ, ਜੰਗਲ ਕੰਕਰੀਟ ਵਿੱਚ ਬਦਲ ਗਏ, ਪੌਣਾਂ ਵਿੱਚ ਆਕਸੀਜਨ ਮੁੱਕ ਗਈ, ਬੱਦਲਾਂ ਨੇ ਵਰ੍ਹਨਾ ਛੱਡ ਦਿੱਤਾ, ਚਿੜੀਆਂ ਖਤਮ ਹੋਈਆਂ ਸਭ ਤੋਂ ਪਹਿਲਾਂ। ਫਿਰ ਮੋਰ, ਘੁੱਗੀਆਂ, ਤੋਤੇ, ਪਸ਼ੂ ਪੰਛੀ ਹੌਲੀ ਹੌਲੀ ਜਾਂ ਤਾਂ ਪਲਾਇਨ ਕਰ ਗਏ ਜਾਂ ਫਿਰ ਖੇਤਾਂ ਵਿੱਚੋਂ ਜ਼ਹਿਰ ਖਾ ਖਾ ਕੇ ਮਰ ਗਏ। ਫੇਰ ਬੱਚਿਓ, ਪਸ਼ੂ ਪੰਛੀਆਂ ਤੋਂ ਬਾਅਦ, ਵੇਲਾਂ ਰੁੱਖਾਂ ਤੋਂ ਬਾਅਦ, ਫੇਰ ਬੱਚਿਓ, ਪਸ਼ੂ ਪੰਛੀਆਂ ਤੋਂ ਬਾਅਦ, ਵੇਲਾਂ ਰੁੱਖਾਂ ਤੋਂ ਬਾਅਦ, ਪੌਣ ਪਾਣੀ ਤੋਂ ਬਾਅਦ ਵਾਰੀ ਮਨੁੱਖਾਂ ਦੀ ਆਈ। ਬਹੁਤ ਸਾਰੇ ਮਨੁੱਖ ਇਸ ਧਰਤੀ ਤੋਂ ਦੂਜੀਆਂ ਧਰਤੀਆਂ ਤੇ ਪ੍ਰਵਾਸ ਕਰ ਭਰ ਗਏ ਤੇ ਬਾਕੀ ਰਹਿੰਦੇ ਕੁਝ ਭੁੱਖ ਨਾਲ, ਕੁਝ ਬਿਮਾਰੀਆਂ ਨਾਲ, ਕੁਝ ਆਪੋ ਵਿੱਚ ਲੁੱਟ ਖੋਹ ਕਰਦਿਆਂ ਲੜਦਿਆਂ ਮਰ ਗਏ।
ਫੇਰ ਬੱਚਿਓ, ਪਸ਼ੂ ਪੰਛੀਆਂ ਤੋਂ ਬਾਅਦ, ਵੇਲਾਂ ਰੁੱਖਾਂ ਤੋਂ ਬਾਅਦ, ਪੌਣ ਪਾਣੀ ਤੋਂ ਬਾਅਦ ਵਾਰੀ ਮਨੁੱਖਾਂ ਦੀ ਆਈ। ਬਹੁਤ ਸਾਰੇ ਮਨੁੱਖ ਇਸ ਧਰਤੀ ਤੋਂ ਦੂਜੀਆਂ ਧਰਤੀਆਂ ਤੇ ਪ੍ਰਵਾਸ ਭਰ ਗਏ ਤੇ ਬਾਕੀ ਰਹਿੰਦੇ ਕੁਝ ਭੁੱਖ ਨਾਲ, ਕੁਝ ਬਿਮਾਰੀਆਂ ਨਾਲ, ਕੁਝ ਆਪੋ ਵਿੱਚ ਲੁੱਟ ਖੋਹ ਕਰਦਿਆਂ, ਲੜਦਿਆਂ ਮਰ ਗਏ। ਬੱਚਿਓ, ਇਹ ਜੋ ਦੂਰ ਦੂਰ ਤੱਕ ਮਾਰੂਥਲ ਦਿਸਦਾ ਹੈ, ਇਹ ਜੋ ਖੰਡਰ ਹੋਇਆ ਸ਼ਹਿਰ ਹੈ, ਆਕਾਸ਼ ਤੇ ਚੜ੍ਹੀ ਹੋਈ ਗਹਿਰ ਹੈ, ਇੱਥੇ ਕਦੇ ਘੁੱਗ ਵਸਦਾ ਪੰਜਾਬ ਹੁੰਦਾ ਸੀ, ਇੱਥੇ ਕਦੇ ਘੁੱਗ ਵਸਦਾ ਪੰਜਾਬ ਹੁੰਦਾ ਸੀ।
ਅਜੇ ਵੀ ਵੱਜਦਾ ਏ। ਤੇ ਹੁਣ ਵੀ ਸ਼ਾਮ ਦੇ ਵੇਲੇ ਪਿੰਡ ਤੋਂ, ਹੁਣ ਵੀ ਸ਼ਾਮ ਦੇ ਵੇਲੇ ਪਿੰਡ ਤੋਂ ਡਾਰ ਕੂੰਜਾਂ ਦੀ ਲੰਘਦੀ ਏ। ਤੇ ਡਾਕਟਰ ਸਾਹਿਬ, ਇਹ ਵੀ ਦੱਸੀ ਜਾਣਾ ਕਿ ਹੁਣ ਵੀ ਬਾਬਿਆਂ ਚਾਚਿਆਂ ਕੋਲੋਂ ਕੁੜੀਆਂ ਮੁੰਡੇ ਡਰਦੇ ਨੇ। ਤੇ ਤੁਸੀਂ ਕਿਸੇ ਕੋਲ ਜਵਾਬ ਲੈ ਕੇ ਮੈਨੂੰ ਦੇ ਰਹੇ ਜੇ ਕਿ ਵੇਖ ਲਵੀਂ ਪਰਦੇਸੀ ਢੋਲਾ, ਜਦ ਤੂੰ ਇੱਥੇ ਆਵੇਂਗਾ, ਸਾਰੇ ਪਿੰਡ ਦਾ ਚੱਕਰ ਲਾ ਕੇ ਕੱਲ ਮੁਕੱਲਾ ਪਾਵੇਂਗਾ। ਘਰ ਘਰ ਦੇ ਵਿੱਚ ਘਰ ਦਾ ਵੱਡਾ ਪੱਗ ਸੰਭਾਲੀ ਫਿਰਦਾ ਏ, ਘਰ ਦੇ ਸਾਰੇ ਜੀਆਂ ਦੇ ਵਿੱਚ ਕੱਲ ਮੁਕੱਲਾ ਫਿਰਦਾ ਏ। ਹੁਣ ਤਾਂ ਇੱਥੇ ਸਾਰੇ ਪਿੰਡ ਨੂੰ ਅਪਣੋ ਅਪਣੀ ਪੈ ਗਈ ਏ। ਦਮ ਹਯਾਤੀ, ਪਿਆਰ ਮੁਹੱਬਤ ਦਮ ਹਯਾਤੀ ਸੁਫਨਾ ਬਣ ਕੇ ਰਹਿ ਗਈ ਏ। ਤੇ ਮੈਂ ਕੀ ਕਹਿਣਾ ਵਾਂ ਉਹਨੂੰ ਕਿ ਡਾਕਟਰ ਸਾਹਿਬ, ਜੇ ਮੈਂ ਤੁਹਾਡੀਆਂ ਗੱਲਾਂ ਮੰਨ ਲਾਂ, ਫਿਰ ਮੈਂ ਇੱਥੇ ਆਣਾ ਕੀ? ਦਿਲ ਦੇ ਮਾਣ ਜੇ ਟੁੱਟ ਜਾਵਣ ਨਾ, ਆਸਾਂ ਨਾਲ ਪਰਚਾਉਣਾ ਕੀ, ਆਸਾਂ ਨਾਲ ਪਰਚਾਉਣਾ ਕੀ? ਤੇ ਸ਼ੁਕਰੀਆ ਜੀ। ਤੇ ਤਾਹਿਰਾ, ਬਹਿ ਜਾ ਤੂੰ ਅੱਖਾਂ ਦੇ ਕੋਲ, ਬੜੇ ਪਿਆਰ ਨਾਲ ਸਾਨੂੰ ਬੋਲ ਰਹੇ ਸੀ। ਤੇ
ਤੇ ਤਾਰਿਆਂ ਦੀ ਲੋਅ, ਤਦ ਤੱਕ ਰਹਿਣੀ ਦੁਨੀਆ ਅੰਦਰ, ਮਾਂ ਬੋਲੀ ਦੀ ਖੁਸ਼ਬੂ, ਮਾਂ ਬੋਲੀ ਦੀ ਖੁਸ਼ਬੂ। ਗੁਰ ਅੰਗਦ ਨੇ ਗੁੜ੍ਹਤੀ ਦੇ ਕੇ, ਗੁਰ ਅੰਗਦ ਨੇ ਗੁੜ੍ਹਤੀ ਦੇ ਕੇ ਗੁਰਮੁਖੀ ਨੂੰ ਸੀ ਪਾਲਿਆ, 35 ਅੱਖਰਾਂ ਵਿੱਚ ਸਜਾ ਕੇ ਇਹਨੂੰ ਸੀ ਸੰਭਾਲਿਆ। ਬਿੰਦੀਆਂ ਲਾ ਭਾਈ ਵੀਰ ਸਿੰਘ ਨੇ, ਬਿੰਦੀਆਂ ਲਾ ਭਾਈ ਵੀਰ ਸਿੰਘ ਨੇ ਕੱਢ ਦਿੱਤੀ ਸੀ ਸੋ, ਜਦ ਤੱਕ ਰਹਿਣੀ ਚੰਨ ਚਾਨਣੀ ਤੇ ਤਾਰਿਆਂ ਦੀ ਲੋਅ। ਕਰ ਸੰਪਾਦਨਾ ਗ੍ਰੰਥ ਸਾਹਿਬ ਦੀ ਗੁਰ ਅਰਜਨ ਕੀਤਾ ਉਪਕਾਰ। ਮਾਂ ਬੋਲੀ ਪੰਜਾਬੀ ਦਾ ਉਹਨਾਂ ਕੀਤਾ ਬੜਾ ਸਤਿਕਾਰ। ਛੇ ਗੁਰਾਂ ਤੇ 15 ਭਗਤਾਂ ਦੀ ਰੱਖੀ ਮਾਲਾ ਪਰੋ, ਉਹ ਜਦ ਤੱਕ ਰਹਿਣੀ ਚੰਨ ਚਾਨਣੀ ਤੇ ਤਾਰਿਆਂ ਦੀ ਲੋਅ।
تے اگے شعر ہے بئی ਕਾਦਰ, ਪੀਲੂ ਤੇ ਵਾਰਸ ਸ਼ਾਹ ਨੇ ਸਿਖਰਾਂ ਤੇ ਪਹੁੰਚਾਇਆ, ਬੁੱਲ੍ਹੇ ਸ਼ਾਹ ਨੇ ਕਾਫੀਆਂ ਦੇ ਵਿੱਚ ਇਹਨੂੰ ਸੀ ਸਜਾਇਆ। ਸ਼ੇਖ ਫਰੀਦ ਦੀ ਮਿੱਠੀ ਬਾਣੀ, ਸ਼ੇਖ ਫਰੀਦ ਦੀ ਮਿੱਠੀ ਬਾਣੀ ਦੇਵੇ ਸੱਚ ਦਾ ਹੋਕਾ ਜੋ, ਉਹ ਜਦ ਤੱਕ ਰਹਿਣੀ ਚੰਨ ਚਾਨਣੀ ਤੇ ਤਾਰਿਆਂ ਦੀ ਲੋ। ਤੇ ਅਗਲਾ ਸ਼ੇਰ ਹੈ, ਪੰਜ ਪਾਣੀਆਂ ਸਿੰਜ ਕੇ ਇਸ ਨੂੰ ਖੂਬ ਸੀ ਚਮਕਾਇਆ। ਪੰਜ ਪਾਣੀਆਂ ਸਿੰਜ ਕੇ ਇਸ ਨੂੰ ਖੂਬ ਸੀ ਚਮਕਾਇਆ, ਸੱਤ ਸਮੁੰਦਰ ਪਾਰ ਵੀ ਜਾ ਕੇ ਜਾਂਦਾ ਨਹੀਂ ਭੁਲਾਇਆ। ਮਾਂ ਸਾਡੀ ਨੇ ਲੋਰੀਆਂ ਦੇ ਤੇ, ਮਾਂ ਸਾਡੀ ਨੇ ਲੋਰੀਆਂ ਦੇ ਦੇ, ਕੁੱਟ ਚੂਰੀ ਖਵਾਈ ਮੋਹ। ਉਹ ਜਦ ਤੱਕ ਰਹਿਣੀ ਚੰਨ ਚਾਨਣੀ ਤੇ ਤਾਰਿਆਂ ਦੀ ਲੋ। ਤੇ ਸ਼ੇਰ ਆ ਵੀ ਬਾਹਰਲੇ ਦੇਸ਼ਾਂ ਵਿੱਚ ਪੰਜਾਬੀ ਇਹਦੀ ਸ਼ਾਨ ਵਧਾਉਂਦੇ ਨੇ। ਬਾਹਰਲੇ ਦੇਸ਼ਾਂ ਵਿੱਚ ਪੰਜਾਬੀ ਇਹਦੀ ਸ਼ਾਨ ਵਧਾਉਂਦੇ ਨੇ। ਉਹ ਢੋਲ ਤੇ ਡੱਗਾ ਲਾ ਕੇ ਗੱਭਰੂ ਵੇਖੇ ਭੰਗੜਾ ਪਾਉਂਦੇ ਨੇ। ਮਿੱਠੇ ਗੀਤਾਂ ਦੇ ਵਿੱਚ ਚਮਕੇ ਚੰਨ ਜਿਹੀ ਇਹਦੀ ਲੋ, ਜਦ ਤੱਕ ਰਹਿਣੀ ਚੰਨ ਚਾਨਣੀ ਤੇ ਤਾਰਿਆਂ ਦੀ ਲੋ। ਤੇ ਸ਼ੇਰ ਆ, ਮਾਂ ਬੋਲੀ ਦੇ ਗੁਣ ਅਸੀਂ ਗਾਈਏ, ਮਾਂ ਬੋਲੀ ਦੇ ਗੁਣ ਅਸੀਂ ਗਾਈਏ, ਜੋ ਸ਼ਹਿਦ ਗੁੜ ਤੋਂ ਮਿੱਠੀ। ਬੋਲ ਇਸ ਦੇ ਦਿਲ ਨੂੰ ਟੁੰਬਣ, ਬੋਲ ਇਸ ਦੇ ਦਿਲ ਨੂੰ ਟੁੰਬਣ, ਜੋ ਪਰਖੇ ਤੇ ਡਿੱਠੇ। ਗਿਆਨ ਕਰੇ ਕੀ ਸਿਫਤਾਂ ਇਹਦੀਆਂ, ਗਿਆਨ ਕਰੇ ਕੀ ਸਿਫਤਾਂ ਇਹਦੀਆਂ, ਲੈਂਦੀ ਸਭ ਨੂੰ ਮੋਹ। ਉਹ ਜਦ ਤੱਕ ਰਹਿਣੀ ਚੰਨ ਚਾਨਣੀ ਤੇ ਤਾਰਿਆਂ ਦੀ ਲੋ। ਮਾਂ ਬੋਲੀ ਸਾਨੂੰ ਬੋਲ ਬੋਲ ਕੇ, ਮਾਂ ਬੋਲੀ ਸਾਨੂੰ ਬੋਲ ਬੋਲ ਕੇ ਉਹ ਵੱਖ ਵੱਖ ਰਿਸ਼ਤੇ ਦੱਸਦੀ। ਭੂਆ, ਫੁੱਫੜ, ਮਾਮਾ, ਮਾਮੀ, ਸਾਲੀ, ਜੀਜਾ ਕਹਿ ਕਹਿ ਹੱਸਦੀ। ਵਿਆਹਾਂ ਦੇ ਵਿੱਚ ਸ਼ਗਨ ਮਨਾ ਕੇ, ਵਿਆਹਾਂ ਦੇ ਵਿੱਚ ਸ਼ਗਨ ਮਨਾ ਕੇ ਦਵੇ ਵੱਖਰੇ ਵੱਖਰੇ ਸ਼ੋਅ। ਉਹ ਜਦ ਤੱਕ ਰਹਿਣੀ ਚੰਨ ਚਾਨਣੀ ਤੇ ਤਾਰਿਆਂ ਦੀ ਲੋ।